ਤਰਨਤਾਰਨ ਦੇ ਜ਼ਿਲ੍ਹਾ ਸਿਹਤ ਅਫਸਰ ਸੁਖਬੀਰ ਕੌਰ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ, ਜਿਵੇਂ ਕਿ ਮੀਟ ਮੱਛੀ ਦੀਆਂ ਦੁਕਾਨਾਂ, ਡੇਅਰੀ, ਕਰਿਆਨਾ ਅਤੇ ਹੋਰ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਉਹਨਾਂ ਦੇ ਸੈਂਪਲ ਭਰੇ ਗਏ ਹਨ ਅਤੇ ਮਿਲਾਵਟਖੋਰੀ ਕਰਨ ਵਾਲੇ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਲੋਕਾਂ ਨੂੰ ਸਾਫ਼ ਸੁਥਰੀਆਂ ਚੀਜ਼ਾਂ ਮੁਹੱਈਆ ਕਰਵਾਉਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅਸੀਂ ਰੂਟੀਨ 'ਚ ਇਹ ਸਾਡੀ ਜੋ ਵੀ ਸਾਨੂੰ ਉੱਪਰੋਂ ਹਦਾਇਤਾਂ ਮਿਲਦੀਆਂ ਹਨ, ਉਹਦੇ ਅਕੋਰਡਿੰਗਲੀ ਸੈਂਪਲਿੰਗ ਕਰਦੇ ਹਾਂ। ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੀ ਵੀ ਸ- ਸਾਡੀ ਡਰਾਈਵ ਮਿਲਦੀ ਹੈ ਕਿ ਇਹ ਚੀਜ਼ਾਂ ਚੈੱਕ ਕੀਤੀਆਂ ਜਾਣੀਆਂ। ਹੁਣ ਸਾਨੂੰ ਲੇਟੈਸਟ ਇਹ ਡਰਾਈਵ ਸੀ ਕਿ ਵੈਜੀਟੇਬਲਸ ਜਿਹੜੀਆਂ ਨੇ, ਉਹ ਫਾਰਮ ਤੋਂ ਜਿਸ ਤਰ੍ਹਾਂ ਜਿੱਥੇ ਅ, ਉਗਾਈਆਂ ਜਾਂਦੀਆਂ, ਉੱਥੇ ਵੀ ਚੈੱਕ ਕੀਤਾ ਜਾਏ, ਉੱਥੋਂ ਵੀ ਲੈ ਕੇ ਭੇਜੇ ਜਾਣ ਸੈਂਪਲ, ਤੇ ਜਿਹੜੀ ਸ਼ਾਪਸ ਤੇ ਮਿਲਦੀਆਂ ਮਾਰਕੀਟ 'ਚ, ਉੱਥੋਂ ਵੀ ਲੈ ਕੇ ਭੇਜੇ ਜਾਣ। ਤੇ ਪਿੱਛੇ ਅਸੀਂ ਉਹ ਸੈਂਪਲ ਭੇਜੇ ਨੇ। ਬਾਕੀ ਅਸੀਂ ਪਿੱਛੇ ਜਿਹੜੀ ਸਾਡੀ ਮੁਹਿੰਮ ਸੀ, ਉਹ ਸੀ ਰਿਗਾਰਡਿੰਗ ਜਿਹੜੇ ਸਟਰੀਟ ਫੂਡ ਵੈਂਡਰਸ ਨੇ, ਉਹਨਾਂ ਦੀਆਂ ਅ, ਵੱਖਰੇ ਵੱਖਰੀ ਉਹਨਾਂ ਦੀ ਚੈਕਿੰਗ ਕਿ ਵੀ ਉਹ ਚਟਨੀਆਂ ਤੇ ਮਿਓਨੀਜ਼ ਤੇ ਮੋਮੋਜ਼ ਜੋ ਸਾਰੇ ਉਹ ਬਣਾ ਕੇ ਭੇਜਦੇ ਨੇ, ਉਹਨਾਂ ਦੀਆਂ ਜਿਹੜੀ ਜਗ੍ਹਾ ਤੇ ਉਹ ਬਣਾਉਂਦੇ ਨੇ, ਉਹ ਵੀ ਚੈੱਕ ਕੀਤੀਆਂ। ਪਲੱਸ ਜੇ ਕਿਤੇ ਕਮੀ ਪੇਸ਼ੀ ਪਾਈ ਜਾਂਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਇੰਪਰੂਵਮੈਂਟ ਨੋਟਿਸ ਵੀ ਜਾਰੀ ਕੀਤੇ ਨੇ ਤੇ ਫਿਰ ਉਹਨਾਂ ਨੂੰ ਟਾਈਮ ਟੂ ਟਾਈਮ ਚੈੱਕ ਕਰੀਦਾ ਹੈ ਕਿ ਵੀ ਇਹ ਠੀਕ ਠਾਕ ਹੋ ਰਿਹਾ ਕਿ ਨਹੀਂ ਕੰਮ। ਅਹ ਸਾਡੇ ਸੀਐਫਡੀਏ ਕਮਿਸ਼ਨਰ ਸਾਹਿਬ ਵੱਲੋਂ, ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਕਿ ਜਿਹੜੇ ਐਨਰਜੀ ਡਰਿੰਕਸ ਨੇ, ਉਹਨਾਂ ਦਾ ਖਾਸ ਖਿਆਲ ਕੀਤਾ ਜਾਏ ਕਿ ਉਹ ਬੱਚੇ ਨਾ ਬਿਲਕੁਲ ਸੇਵਨ ਕਰਨ। ਜਦੋਂ ਵੀ ਅਸੀਂ ਕਰਿਆਨਾ ਸਟੋਰਸ ਕਿਤੇ ਵੀ ਜਾਂਦੇ ਹਾਂ, ਅਸੀਂ ਹਮੇਸ਼ਾ ਉਹਨਾਂ ਨੂੰ ਪਹਿਲਾਂ ਵੀ ਦੱਸਦੇ ਰਹੇ ਵੀ ਇਹਦੇ ਤੇ ਲਿਖਿਆ ਹੋਣਾ ਚਾਹੀਦਾ ਵਾਰਨਿੰਗ ਵੱਡੀ ਵੱਡੀ ਮੋਟੇ ਅਕਸ਼ਰਾਂ 'ਚ, ਸਿਰਫ ਬੋਟਲ ਤੇ ਨਹੀਂ, ਸਾਹਮਣੇ ਵੀ ਲਿਖ ਕੇ ਲਾਓ ਕਿ ਅਠਾਰਾਂ ਸਾਲ ਤੋਂ ਛੋਟਾ ਬੱਚਾ ਬਿਲਕੁਲ ਹੀ ਨਾ ਕੰਜ਼ਿਊਮ ਕਰੇ, ਔਰ ਬਿਲਕੁਲ ਹੁਣ ਤੱਕ ਮਤਲਬ ਇਹਨੂੰ ਬੈਨ ਹੀ ਕਰ ਦੇਣਾ ਹੈ।
ਵੈਸੇ ਤਾਂ ਸ਼ਹਿਰ ਵਿੱਚ ਨਜਾਇਜ਼ ਚੀਜ਼ਾਂ ਵਿਕਦੀਆਂ ਹਨ, ਮਿਲਾਵਟੀ ਦੁੱਧ ਹੈ, ਮਿਲਾਵਟੀ ਦਹੀਂ ਹੈ, ਮਠਿਆਈਆਂ ਹਨ, ਕੁਲਚੇ ਹਨ ਔਰ ਮੁਰਗੇ ਵਾਲੀਆਂ ਦੁਕਾਨਾਂ ਹਨ। ਖਾ Fastway ਨੇ ਇਹ ਖਬਰ ਕੁਝ ਦਿਨ ਪਹਿਲਾਂ ਚਲਾਈ ਸੀ, ਜਿਸ ਦਾ ਅਸਰ ਵੇਖਦਿਆਂ ਹੋਇਆਂ ਡੀਐਚਓ ਮੈਡਮ ਸੁਖਬੀਰ ਕੌਰ ਜੀ ਨੇ ਥਾਂ ਥਾਂ ਛਾਪੇ ਮਾਰੇ ਅਤੇ ਉਹਨਾਂ ਦੇ ਸੈਂਪਲ ਕਲੈਕਟ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ ਹਨ। ਕੈਮਰਾਮੈਨ ਹਰਅਮਰਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।